ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਦੋ ਜੁਲਾਈ ਹੋ ਗਈ ਹੈ ਤਾਂ ਜਲੰਧਰ ਵੈਸਟ ਹਲਕੇ ਜਿਹੜੀ MLA ਦੀ ਜਿਹੜੀ ਚੁਣਾਵ ਹੋਣਗੇ ਤਾਂ ਸਾਰੀ ਸਿਆਸੀ ਪਾਰਟੀਆਂ ਨੇ ਆਪਣਾ ਜਿਹੜਾ ਦਮਖਮ ਦਿਖਾਣਾ ਸ਼ੁਰੂ ਕਰਤਾ। ਲਗਾਤਾਰ ਜਿਹੜਾ ਚੁਣਾਵ ਪ੍ਰਚਾਰ ਵੀ ਤੇਜ਼ ਹੋ ਗਿਆ, ਤਾਂ ਇਸ ਦੇ ਨਾਲ ਜਿਹੜੀ ਸਮੂਹ ਹਰ ਸਿਆਸੀ ਪਾਰਟੀ ਲੀਡਰਸ਼ਿਪ ਹੈ ਜਲੰਧਰ 'ਚ ਡੇਰਾ ਜਮਾਏ ਬੈਠੀ ਹੈ, ਤਾਂ ਕਿਤੇ ਨਾ ਕਿਤੇ ਹਰ ਸਿਆਸੀ ਪਾਰਟੀ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪੂਰਾ ਜ਼ੋਰ ਲਗਾ ਰਹੀ ਤਾਂ ਕਿ ਦਸ ਤਰੀਕ ਨੂੰ ਜਲੰਧਰ ਵੈਸਟ ਜਿਹੜੇ ਲੋਕ ਹੈ ਉਹਨਾਂ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਮਤਦਾਨ ਕਰਨ ਦਾ ਤੇਰਾਂ ਤਰੀਕ ਨੂੰ ਉਹਨਾਂ ਦੇ ਹੀ ਸਿਆਸੀ ਪਾਰਟੀ ਦਾ ਉਮੀਦਵਾਰ ਜੇਤੂ ਬਣੇ। ਸੋ ਇਹ ਤਾਂ ਸਮਾਂ ਦੱਸੂਗਾ ਤੇਰਾਂ ਤਰੀਕ ਨੂੰ ਜਿਹੜਾ ਜਲੰਧਰ ਵੈਸਟ ਦਾ ਉਮੀਦਵਾਰ, ਜਿਹੜੀ ਜਲੰਧਰ ਵੈਸਟ ਦੀ ਜਿਹੜੀ ਲੋਕ ਹੈ ਉਹ ਕਿਸ ਦੇ ਹੱਕ ਦੀ ਫਤਵਾ ਦਿੰਦੇ। ਲੇਕਿਨ ਗੱਲ ਕੀਤੀ ਜਾਂਦੀ ਹੈ ਜਲੰਧਰ ਵੈਸਟ ਹਲਕੇ ਦੇ ਬਸਤੀਆਂ ਦੀ, ਤਕਰੀਬਨ ਛੇ ਤੋਂ ਤਕਰੀਬਨ ਤਕਰੀਬਨ ਸੱਤ ਬਸਤੀਆਂ ਤੇ ਪੈਂਦੀਆਂ, ਤਾਂ ਜਿਨ੍ਹਾਂ ਵਿੱਚ ਗੱਲ ਕੀਤੀ ਜਾਂਦੀ ਨਸ਼ੇ ਦੀ, ਨਸ਼ੇ ਦੀ ਭਰਮਾਰ ਜ਼ਿਆਦਾ ਹੈ। ਤੇ ਜਦੋਂ ਵੀ ਗੱਲ ਕੀਤੀ ਜਾਂਦੀ ਲੋ ਇੱਥੇ ਜਿਹੜੇ ਇਲਾਕੇ ਦੇ ਨਸ਼ੇ ਦੀ ਹਮੇਸ਼ਾ ਹੀ ਗੱਲ ਛਿੜੀ ਜਾਂਦੀ ਹੈ, ਤਾਂ ਇਸ ਦੇ ਨਾਲ ਹੀ ਸੀਵਰੇਜ ਪਾਣੀ ਦੀ ਗੱਲ ਵੀ ਕੀਤੀ ਜਾਂਦੀ। ਸੀਵਰੇਜ ਪਾਣੀ ਦੀ ਜਿਹੜੀ ਵਿਵਸਥਾ ਉੱਥੇ ਚਰਮਰਾਈ ਹੈ। ਕੁਛ ਕੁਛ ਇਲਾਕੇ ਦੇ ਵਿੱਚ ਤਾਂ ਹਾਲ ਠੀਕ ਹੈ, ਲੇਕਿਨ ਜ਼ਿਆਦਾਤਰ ਹਾਲ ਵੱਧ ਤੋਂ ਬੇਹਾਲ ਹੋ ਜਾਂਦੇ। ਜਦੋਂ ਬਰਸਾਤਾਂ ਆਉਂਦੀਆਂ ਤੇ ਇਸ ਇਲਾਕੇ ਵਿੱਚ ਪਾਣੀ ਕਾਫੀ ਆ ਜਾਂਦਾ ਤੇ ਬਰਸਾਤ ਦੇ ਪਾਣੀ ਨਾਲ ਜਿਹੜਾ ਸੀਵਰੇਜ ਪਾਣੀ ਵੀ ਡਗਮਗਾ ਜਾਂਦੀ ਹੈ। ਸੋ ਜਲੰਧਰ ਵੈਸਟ ਦੀ ਹਲਕੇ ਜਿਹੜੇ ਲੋਕ ਹੈਗੇ, ਖਾਸ ਕਰਕੇ ਇੰਡਸਟਰੀਸਟ ਹੈ, ਜਿਹੜੇ ਦੁਕਾਨਦਾਰ ਹੈਗੇ, ਉਹ ਆਖਿਰ ਇਸ ਇਲਾਕੇ ਜਿਹੜੇ ਲੋਕ ਹੈ ਉਹ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਆ? ਆਓ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਨਾਲ ਜਾਂ ਇੰਡਸਟਰੀ ਨਾਲ, ਆਖਿਰ ਜਲੰਧਰ ਵੈਸਟ ਦੇ ਵਿੱਚ ਕੀ ਪ੍ਰੋਬਲਮ ਹੈ ਤੇ ਕਿਸ ਤਰ੍ਹਾਂ ਦਾ ਉਹ ਆਪਣਾ ਇਲਾਕੇ ਦਾ MLA ਚਾਹੁੰਦੇ ਆ। ਆਓ ਗੱਲਬਾਤ ਕਰਦੇ ਹਾਂ। ਸੋ ਜਲੰਧਰ ਵੈਸਟ ਦੇ ਦੁਕਾਨਦਾਰ ਮੌਜੂਦ ਆ, ਗੱਲਬਾਤ ਕਰਾਂਗੇ ਆਖਿਰ ਜਲੰਧਰ ਵੈਸਟ ਦੇ ਜਿਹੜੇ ਦੁਕਾਨਦਾਰ ਹੈਗੇ ਕੰਮਕਾਜ ਕਰਦੇ ਆ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ ਇਸ ਜਗ੍ਹਾ ਤੋਂ ਆ ਕੇ ਜਲੰਧਰ ਵੈਸਟ ਤੋਂ, ਆਖਿਰ ਜਿਹੜੀ ਇਸ ਇਲਾਕੇ ਦੀ ਜਿਹੜੀ ਮੁੱਢਲੀ ਸਮੱਸਿਆ ਕੀ ਹੈ, ਤਾਂ ਕੀ ਇੱਦਾਂ ਦੇ ਇਸ ਇਲਾਕੇ ਦੇ ਜਿਹੜੇ ਲੋਕ ਕਿਸ ਤਰ੍ਹਾਂ ਦਾ MLA ਚਾਹੁੰਦੇ ਆ, ਗੱਲਬਾਤ ਕਰਦੇ ਆ ਕਿਸ ਤਰ੍ਹਾਂ ਦਾ MLA ਚਾਹੁੰਦੇ ਆ। ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਵਿਪਨ ਕੁਮਾਰ ਜੀ।
ਭਾਈ ਸਾਹਿਬ, ਬਸਤੀਆਂ ਬਸਤੀ ਜਦੋਂ ਨਾਮ ਨਾਮ ਆਉਂਦਾ ਤਾਂ ਨਸ਼ੇ ਦੀ ਗੱਲ ਆਉਂਦੀ ਹਮੇਸ਼ਾ, ਹਰ ਬੰਦਾ ਨਸ਼ੇ ਦੀ ਗੱਲ ਕਰਦਾ। ਕੀ ਲੱਗ ਰਿਹਾ ਕਿੱਦਾਂ ਦਾ ਤੁਹਾਨੂੰ MLA ਚਾਹੀਦਾ, ਕਿੱਦਾਂ ਦਾ MLA ਹੋਣਾ ਚਾਹੀਦਾ?
ਇਹ MLA ਚਾਹੀਦਾ ਸ਼ੀਤਲ ਅੰਗੁਰਾਲ ਵਰਗਾ।
ਉਹ ਕਿਉਂ ਜੀ?
ਇੱਥੋਂ ਦਾ ਜੰਮ ਵਾਲੇ, ਉਹਨੂੰ ਸਾਰਾ ਪਤਾ, ਗਲੀ ਗਲੀ ਦਾ ਪਤਾ, ਮਹੱਲੇ ਮਹੱਲੇ ਦਾ ਪਤਾ।
ਅੱਛਾ ਜੀ।
ਹੁਣ ਜੇ ਬਾਹਰੋਂ ਕੋਈ MLA ਬਣਾਵਾਂਗੇ ਉਹਨੂੰ ਕਿਸੇ ਚੀਜ਼ ਦਾ ਨਹੀਂ ਪਤਾ। ਤੇ ਦੂਜੀ ਗੱਲ ਇਹਦੀ ਹੈ ਕਿ ਇਹਦੀ ਸਰਕਾਰ ਉੱਪਰ ਹੈ, ਉਹਦੇ ਕੰਮ ਹੋਣੇ ਆ, ਦੂਜੇ ਬੰਦੇ ਦਾ ਕੋਈ ਕੰਮ ਨਹੀਂ ਹੋਣਾ।
ਮਤਲਬ ਬੀਜੇਪੀ ਸਰਕਾਰ ਕਹਿੰਦੇ ਜਦੋਂ ਵੀ ਬੀਜੇਪੀ ਦੇ ਕੈਂਡੀਡੇਟ ਇਹ ਕੰਮ ਕਰਾ ਸਕਦੇ ਆ?
ਕਰਾ ਸਕਦੇ ਆ, ਦੂਜੇ ਬੰਦੇ ਦਾ ਵਾਸਤਾ ਰੋਗ ਨਹੀਂ ਹੈਗਾ, ਕਿਉਂਕਿ ਜਿਹੜਾ ਉੱਪਰ ਬੈਠਾ ਪ੍ਰਾਈਮ ਮਿਨਿਸਟਰ ਬੈਠੇ ਦਾ, ਥੱਲੇ MLA ਹੈ, ਉਹਦੇ ਕੰਮ ਹੋਣੇ ਹੋਣੇ ਆ, ਦੂਜੇ ਬੰਦੇ ਦੇ ਕੰਮ ਨਹੀਂ ਹੋਣੇ। ਇਹ ਤੇ ਸਾਡੀ ਆਪਣੀ ਬੇਵਕੂਫੀ ਜਿਹਨੂੰ ਵੋਟ ਨਾ ਪਾਈਏ।
ਜੇ ਨਸ਼ਿਆਂ ਦੀ ਗੱਲ ਕੀਤੀ, ਨਸ਼ੇ ਤੁਹਾਡੇ ਇਲਾਕੇ ਨਸ਼ਾ ਬੜਾ, ਕੀ ਅੰਗੁਰਾਲ ਆਵਾਜ਼ ਚੱਕੀ ਹੈ, ਨੌਜਵਾਨ ਬਚਾਉਣ ਵਾਸਤੇ ਹਮੇਸ਼ਾ ਅੱਗੇ ਖੜੇ ਰਹਿੰਦੇ ਆ?
ਮੇਰੀ ਗੱਲ ਸੁਣੋ, ਸ਼ੀਤਲ ਅੰਗੁਰਾਲ ਨਸ਼ਿਆਂ ਦੇ ਵਿਰੁੱਧ 'ਚ ਰਹੇ ਨੇ, ਠੀਕ ਹੈ, ਪਹਿਲੇ ਵੀ MLA ਰਹੇ ਆ, ਨਸ਼ਿਆਂ ਵਿਰੁੱਧ 'ਚ ਰਹੇ ਆ, ਹੁਣ ਵੀ ਨਸ਼ਿਆਂ ਵਿਰੁੱਧ 'ਚ। ਇੱਥੋਂ ਦਾ ਜੰਪ ਵਾਲੇ, ਇਹਨੂੰ ਗਲੀ ਗਲੀ ਦਾ ਪਤਾ ਹੈ, ਹਰ ਇੱਕ ਦਾ ਪਤਾ ਕਿਹੜੀ ਸਮੱਸਿਆ ਕਿਸੇ ਨੂੰ ਹੈਗੀ, ਕਿਹੜੀ ਨਹੀਂ ਹੈਗੀ, ਸਮਝਿਓ ਨਾ। ਉੱਪਰੇ ਬੰਦੇ ਨੂੰ ਕੋਈ ਪਤਾ ਨਹੀਂ ਹੈਗਾ।
ਤੁਹਾਡੇ ਮੈਂ ਕਹਿਣ ਦਾ ਮਤਲਬ ਹੈ ਸ਼ੀਤਲ ਅੰਗੁਰਾਲ ਇੱਥੇ MLA ਬਣਦਾ ਤੇ ਇਸ ਇਲਾਕੇ 'ਚ ਨਸ਼ਾ ਬਿਲਕੁਲ ਖਤਮ ਹੋ ਸਕਦਾ?
ਹੋ ਜਾਏਗਾ ਖਤਮ, ਜੇ MLA ਬਣੇਗਾ ਤੇ ਨਸ਼ਾ ਜ਼ਰੂਰ ਖਤਮ ਹੋਏਗਾ। ਵੀ ਸਾਡੀ ਤੇ ਕੋਸ਼ਿਸ਼ ਇਹੋ ਹੀ ਹੈ ਕਿ ਇਹਨੂੰ MLA ਬਣਾਈਏ, ਇਹਨੂੰ ਜਿਤਾ ਕੇ ਭੇਜੀਏ ਕਿ ਸਾਡੀ ਬਸਤੀ ਦਾ ਕੋਈ ਸੁਧਾਰ ਹੋ ਸਕੇ। ਆਹ ਦੇਖੋ ਕਿੱਦਾਂ ਪਿਆ ਸਾਰਾ ਜੋ ਗੰਦ ਪਿਆ, ਗਲੀਆਂ ਦੇਖੋ ਯਾਰ, ਦੇਖੋ ਗੰਦ ਪਿਆ। ਜੇ ਕੋਈ MLA ਮੌਜੂਦਾ ਹੋਏਗਾ ਤੇ ਉਹੀ ਕੰਮ ਕਰਾਏਗਾ, ਉਹਨਾਂ ਨੇ ਕੋਈ ਕੰਮ ਨਹੀਂ ਹੋਣੇ। ਤੇ ਜਿਹੜੀ ਉੱਪਰ ਸਰਕਾਰ ਹੈ ਉਹਨੇ ਕੰਮ ਕਰਾਉਣੇ, ਦੂਜੇ ਬੰਦੇ ਨੇ ਕੋਈ ਕੰਮ ਨਹੀਂ ਕਰਾਉਣਾ।
ਸੋ ਮੇਰੇ ਨਾਲ ਹੋਰ ਵੀ ਦੁਕਾਨਦਾਰ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕਿਸ ਤਰ੍ਹਾਂ ਦਾ MLA ਹੋਣੇ ਆ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਮਯੰਕ।
ਅਹ ਮੈਂ ਇਸੇ ਕਿੱਦਾਂ ਵੀ ਦਾਨਿਸ਼ਮੰਦ ਹੀ, ਤੁਸੀਂ ਵੀ ਖੁਦ ਨੌਜਵਾਨ ਹੋ, ਜਦੋਂ ਗੱਲ ਕੀਤੀ ਜਾਂਦੀ ਹੈ ਬਸਤੀਆਂ ਦੀ ਤਾਂ ਹਮੇਸ਼ਾ ਨਸ਼ੇ ਦੀ ਗੱਲ ਕੀਤੀ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਨਸ਼ਾ ਕਿੰਨਾ ਕੁ ਇਸ ਇਲਾਕੇ 'ਚ?
ਮੈਂ ਕਹਿੰਦਾ ਜੀ ਬਹੁਤ ਜ਼ਿਆਦਾ ਨਸ਼ਾ ਹੋ ਗਿਆ। ਕੱਲ ਵੀ ਤੁਸੀਂ ਦੇਖਿਆ ਹੋਊਗਾ, ਅਖਬਾਰ 'ਚ ਖਬਰ ਆਈ ਹੈ ਜੀ, ਓਵਰਡੋਜ਼ ਦੀ ਵਜ੍ਹਾ ਨਾਲ ਚਾਰ ਮੁੰਡੇ ਮਰ ਗਏ ਜੀ, ਓਵਰਡੋਜ਼ ਦੀ ਵਜ੍ਹਾ ਨਾਲ।
ਜੀ ਜੀ
ਇਹ ਸਾਰਾ ਕਸੂਰ ਹੈ ਜੀ ਆਮ ਆਦਮੀ ਪਾਰਟੀ ਦਾ, ਪੰਜਾਬ ਦਾ। ਜਦੋਂ ਆਮ ਆਦਮੀ ਪਾਰਟੀ ਆਈ ਸੀ, ਇਹ ਉਦੋਂ ਵਾਅਦੇ ਕਰਕੇ ਆਈ ਸੀ ਬਿਲਕੁਲ ਜਾਂ ਭਗਵੰਤ ਮਾਨ ਰਹੂਗਾ ਜਾਂ ਚਿੱਟਾ ਰਹੂਗਾ। ਉਸ ਤੋਂ ਬਾਅਦ ਚੰਨੀ ਆਇਆ, ਉਹ ਵੀ ਬਿਲਕੁਲ ਇਹੀ ਵਾਅਦੇ ਕਰਕੇ ਆਇਆ, ਜਾਂ ਭਗਵੰਤ ਜਾਂ ਚੰਨੀ ਰਹੂਗਾ ਤੇ ਜਾਂ ਚਿੱਟਾ ਰਹੂਗਾ। ਚੰਨੀ ਤੇ ਲੱਭਾ ਨਹੀਂ, ਚਿੱਟਾ ਅੱਜ ਗਲੀ ਗਲੀ 'ਚ ਹੈ ਜੀ, ਤੁਸੀਂ ਆਪ ਦੇਖ ਲਓ ਜਾ ਕੇ ਜੀ।
ਕਿਸ ਤਰ੍ਹਾਂ ਦੇ ਦਿਓ, ਕਿੱਦਾਂ ਦਾ MLA ਚਾਹੀਦਾ ਲੱਗੇ?
ਸਾਨੂੰ ਬਿਲਕੁਲ ਸ਼ੀਤਲ ਅੰਗੁਰਾਲ ਵਰਗਾ ਹੀ MLA ਚਾਹੀਦਾ ਜੀ। ਜਿਹੜਾ ਬੰਦਾ ਡਟ ਕੇ ਬੋਲਦਾ ਜੀ, ਉਹਨੇ ਲਾਟਰੀ ਸਟਾਲ ਵੱਲੇ ਧਰਨਾ ਲਾਇਆ ਜੀ, ਉਹਨੇ ਲਾਟਰੀ ਸਟਾਲ ਦੇ ਚੱਕਰ 'ਚ ਆਪਣਾ ਅਸਤੀਫਾ ਦਿੱਤਾ ਜੀ। ਸਰਕਾਰ ਉਹਨਾਂ ਦੀ ਗੱਲ ਨਹੀਂ ਮੰਨਦੀ, ਇਸ ਕਰਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਜੀ। ਆਪਾਂ ਤੇ ਸ਼ੀਤਲ ਅੰਗੁਰਾਲ ਵਰਗਾ ਹੀ MLA ਚਾਹੁੰਦੇ ਹਾਂ ਜੀ। ਬਿਲਕੁਲ
ਤੁਹਾਡਾ ਕਹਿਣ ਦਾ ਮਤਲਬ ਅਗਰ ਕਿਸੇ ਜਿਹੜੇ ਜਿਹੜਾ ਸੱਟਾ ਤੁਹਾਡੇ ਇਲਾਕੇ 'ਚ ਲੱਗਦਾ ਸੀ ਜਾਂ ਨਸ਼ਿਆਂ ਦਾ, ਉਹਦੇ ਆਵਾਜ਼ ਚੇਤਨ ਉਹਨਾਂ ਨੇ ਆਵਾਜ਼ ਚੱਕੀ ਤਾਂ ਸਰਕਾਰ ਨੇ ਉਹਨਾਂ ਦੀ ਸਾਥ ਦਿੱਤਾ, ਤਾਂ ਇਸ ਕਰਕੇ ਪਾਰਟੀ ਛੱਡੀ ਉਹਨਾਂ ਨੇ।
ਬਿਲਕੁਲ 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 ਸਹੀ ਜੀ। ਜਿੰਨਾ ਜਲੰਧਰ ਵੈਸਟ 'ਚ ਨਸ਼ਾ ਜੀ, ਜਿੰਨੀ ਲਾਟਰੀ ਸਟਾਲ ਜਲੰਧਰ ਵੈਸਟ ਹੈ ਜੀ, ਤੁਸੀਂ ਆਪ ਦੇਖ ਲਓ ਗਲੀ ਗਲੀ ਵਿੱਚ ਜਾ ਕੇ, ਜਿੰਨਾ ਚਿੱਟਾ ਗਲੀ ਗਲੀ ਵਿੱਚ ਵਿਕ ਰਿਹਾ। ਲਾਟਰੀ ਸਟਾਲ ਬੰਦਾ ਜੀ ਸਵੇਰੇ ਦੋ ਸੌ ਦੀ ਤਿੰਨ ਸੌ ਦੀ ਦਿਹਾੜੀ ਕਰਕੇ ਆਉਂਦਾ, ਸਾਰੇ ਪੈਸੇ ਜਾ ਕੇ ਲਾਟਰੀ ਸਟਾਲ ਤੇ ਦੇ ਜਾਂਦਾ। ਜਿਹੜਾ ਵਿਚਾਰਾ ਕੋਈ ਆਟੋ ਵਾਲਾ, ਸਾਰੇ ਚਿੱਟੇ ਦੇ ਲੱਗ ਗਿਆ ਜੀ। ਜਿੰਨਾ ਜਿੰਨੇ ਵੜਦੇ ਆ ਸਾਰਾ ਚਿੱਟਾ ਪੀ ਜਾਂਦੇ ਆ। ਚਿੱਟੇ ਦੀ ਓਵਰ, ਚਿੱਟਾ ਜੀ ਬਹੁਤ ਮਾੜੀ ਚੀਜ਼ ਹੈ। ਆਪਣੇ ਜਲੰਧਰ ਵੈਸਟ ਖਤਮ ਕਰਨ ਵਾਸਤੇ ਸਾਨੂੰ ਸ਼ੀਤਲ ਅੰਗੁਰਾਲ ਨੂੰ ਹੀ ਲਿਆਉਣਾ ਪਊਗਾ ਜੀ।
ਕਿੱਦਾਂ ਦੇ ਵੀ ਅਗਰ ਸ਼ੀਤਲ ਅੰਗੁਰਾਲ MLA ਇਲਾਕੇ ਦਾ ਬਣਦਾ ਤਾਂ ਲੱਗ ਰਿਹਾ ਵੀ ਪੂਰਾ ਵੈਸਟ ਹੀ ਨਹੀਂ, ਪੂਰਾ ਜਲੰਧਰ ਨਸ਼ਾ ਮੁਕਤ ਹੋ ਸਕਦਾ ਫਿਰ?
ਬਿਲਕੁਲ ਸਹੀ ਜੀ, ਤੁਸੀਂ ਸਹੀ ਕਹਿ ਰਹੇ ਹੋ। ਜਦੋਂ ਜਲੰਧਰ ਵੈਸਟ ਸ਼ੀਤਲ ਅੰਗੁਰਾਲ ਜਿੱਤੂਗਾ ਜੀ, ਪ੍ਰੋਪਰ ਜਲੰਧਰ ਵੈਸਟ ਸਾਫ਼ ਹੋ ਜਾਊਗਾ, ਸੁਥਰਾ ਜਿਹਨੂੰ ਕਹਿੰਦੇ ਨਾ ਸਾਫ਼ ਪ੍ਰੋਪਰ ਜਲੰਧਰ ਵੈਸਟ ਉਹ ਹੋਊਗਾ ਜੀ। ਬਿਲਕੁਲ ਬਿਲਕੁਲ
ਤੁਸੀਂ ਵੀ ਨੌਜਵਾਨ ਹੋ, ਲੱਗ ਰਿਹਾ ਵੀ ਜਿਹੜਾ ਨੌ ਇਸ ਇਲਾਕੇ ਵਿੱਚ ਬੱਚੇ ਜਿਹੜੇ ਨੌਜਵਾਨ ਮਰਦੇ ਆ, ਕਿਸੇ ਦੇ ਮਾਂ ਦਾ ਪੁੱਤ ਮਰ ਜਾਂਦਾ, ਕਿਸੇ ਭੈਣ ਦਾ ਭਰਾ ਮਰ ਜਾਂਦਾ, ਅਗਰ ਸ਼ੀਤਲ ਅੰਗੁਰਾਲ MLA ਇਸ ਇਲਾਕੇ ਦਾ ਬਣ ਜਾਂਦਾ ਤੇ ਉਹ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਨਸ਼ਿਆਂ ਤੋਂ ਬਚ ਸਕਦੇ ਆ। ਤੇ
ਬਿਲਕੁਲ ਸਹੀ ਤੁਸੀਂ ਕਹਿ ਰਹੇ ਹੋ। ਜੇ ਸ਼ੀਤਲ ਅੰਗੁਰਾਲ ਬਣਦੇ MLA, ਉਹਨਾਂ ਦਾ ਸਭ ਤੋਂ ਪਹਿਲਾ ਸਟੈਪ ਹੀ ਇਹੀ ਹੋਊਗਾ ਜੀ, ਲਾਟਰੀ ਸਟਾਲ ਤੇ ਚਿੱਟੇ ਦੇ ਉਹ ਬਿਲਕੁਲ ਬਰਖਲਾਫ ਹੈ ਜੀ, ਬਿਲਕੁਲ ਖਿਲਾਫ ਬੋਲਦੇ ਵੀ ਉਹਨਾਂ ਦੇ। ਤੇ ਤੁਸੀਂ ਹਿਸਾਬ ਲਾ ਲਓ ਜਿੰਨੀ ਦੇਰ ਸ਼ੀਤਲ ਅੰਗੁਰਾਲ ਇੱਥੇ ਰਾਜ ਕਰਨਗੇ ਨਾ, ਜੇ ਇਸ ਦੋ ਸਾਲ, ਉਸ ਤੋਂ ਦੋ ਸਾਲ ਤੋਂ ਉਹਨਾਂ ਨੇ ਬਿਲਕੁਲ ਕੰਮ ਕਰਨੇ ਆ ਜੀ। ਉਹਨਾਂ ਦੇ ਕੱਲ ਦੀ ਤੁਸੀਂ ਰਾਤ ਦੀ ਲਾਈਵ ਦੇਖ ਲਓ, ਇੰਨੀ ਸ਼ਾਨਦਾਰ ਲਾਈਵ ਕੀਤੀ ਉਹਨਾਂ ਨੇ। ਉਹਦੇ ਵਿੱਚ ਜੀ ਤੁਸੀਂ ਉਹਨਾਂ ਬਕਾਇਦਾ ਪ੍ਰੂਫ ਸਾਰੇ ਦਿੱਤੇ ਆ ਜੀ। ਤੁਸੀਂ ਜੇ ਗੱਲ ਕਰੋ ਸ਼ੀਤਲ ਅੰਗੁਰਾਲ ਬਿਲਕੁਲ ਕੰਮ ਕਰਾਉਣਗੇ ਜੀ। ਤੁਸੀਂ ਅੱਜ ਆਮ ਆਦਮੀ ਪਾਰਟੀ ਤਿੰਨ ਸਾਲ ਹੋ ਰਹੇ ਆ, ਉਹਨਾਂ ਦੀ ਸੁਣਵਾਈ ਨਹੀਂ ਹੋਈ, ਕੰਮ ਕਿੱਥੋਂ ਕਰਨਗੇ ਜੀ? ਤੁਸੀਂ ਸ਼ਾਮ ਨੂੰ ਇਸ ਇਸੇ ਹੀ ਅੱਡੇ ਤੇ ਜਿੱਥੇ ਤੁਸੀਂ ਖੜੇ ਹੋ ਨਾ, ਸ਼ਾਮ ਨੂੰ ਗੋਡੇ ਗੋਡੇ ਜਿੰਨਾ ਪਾਣੀ ਖੜਾ ਹੋ ਜਾਂਦਾ, ਸੀਵਰੇਜ ਦੀ ਇੰਨੀ ਸਮੱਸਿਆ ਹੈ, ਗਾਹਕ ਨਹੀਂ ਦੁਕਾਨ ਦੇ ਅੰਦਰ ਵੜ ਸਕਦਾ ਜੀ। ਇਹ ਸਿਰਫ ਤੇ ਸਿਰਫ ਸਾਨੂੰ ਪਤਾ ਸ਼ੀਤਲ ਅੰਗੁਰਾਲ ਹੀ ਹੱਲ ਕਰ ਸਕਦੇ, ਉਹਨਾਂ ਦੀ ਸੁਣਵਾਈ ਸੈਂਟਰ ਤੋਂ ਹੋਊਗੀ ਜ਼ਰੂਰ।
ਸੋ ਸ਼ੀਤਲ ਅੰਗੁਰਾਲ ਦੀ ਗੱਲ ਕੀਤੀ ਜਾਂਦੀ, ਇਲਾਕੇ ਦੇ ਜਿਹੜੇ ਬੱਚਿਆਂ ਦੇ ਜਿਹੜੇ ਨਸ਼ੇ ਆ ਉਹ ਦੂਰ ਹੋ ਸਕਦੇ ਆ। ਭਾਈ, ਕਿਸ ਤਰ੍ਹਾਂ ਦੇਖਦੇ ਹੋ? ਅਹ ਤੁਸੀਂ ਵੀ ਇਸ ਇਲਾਕੇ ਦੇ ਬਜ਼ੁਰਗ ਬੰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਬੰਦਾ ਜੀ ਕਿੱਦਾਂ? ਚਲੋ ਫਿਰ ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅਹ ਸਮੱਸਿਆ ਨਸ਼ੇ ਦੀ ਗੱਲ ਕੀਤੀ ਜਾਂਦੀ ਇਲਾਕੇ ਦੇ ਵਿੱਚ, ਕੀ ਲੱਗ ਰਿਹਾ ਨਸ਼ਾ ਇਸ ਇਲਾਕੇ 'ਚ ਕੌਣ ਖਤਮ ਕਰਾ ਸਕਦਾ, ਕਿਹੜੀ ਸਰਕਾਰ ਖਤਮ ਕਰਾ ਸਕਦੀ?
ਦੇਖੋ ਜੀ, ਜੇ ਨਸ਼ੇ ਦੀ ਗੱਲ ਕਰੀਏ, ਆਪਣੇ ਵੱਡੇ ਭਾਈ ਸ਼ੀਤਲ ਅੰਗੁਰਾਲ ਜੀ, ਸਾਨੂੰ ਬਹੁਤ ਮਾਣ ਆ ਉਹਨਾਂ ਤੇ ਜੀ। ਬਹੁਤ ਜਲਦੀ ਆ ਜਿੱਤ ਗਏ, ਬਹੁਤ ਜਲਦੀ ਨਸ਼ਾ ਖਤਮ ਕਰਨਗੇ ਜੀ। ਸਾਡੇ ਵੱਡੇ ਭਾਈ ਸ਼ਸ਼ੀ ਰਿੰਕੂ ਜੀ, ਲੋਕਾਂ ਨੇ ਚਲੋ ਚੁਣਿਆ ਸੀਗਾ, ਆਮ ਆਦਮੀ ਪਾਰਟੀ ਵੱਲੋਂ ਜਿੱਤੇ ਸੀਗੇ, ਦੁਬਾਰਾ ਫਿਰ ਮੌਕਾ ਮਿਲਿਆ ਬੀਜੇਪੀ ਪਾਰਟੀ ਵੱਲੋਂ। ਚਲੋ ਕੋਈ ਗੱਲ ਨਹੀਂ, ਵੱਡੇ ਭਾਈ ਆਪਣੇ MLA ਸ਼ੀਤਲ ਅੰਗੁਰਾਲ ਜੀ ਜਿੱਤ ਗਏ, ਬਹੁਤ ਜਲਦੀ ਨਸ਼ਾ ਖਤਮ ਹੋਇਆ, ਬਹੁਤ ਜਲਦੀ, ਬਹੁਤ ਜਲਦੀ ਸੁਧਾਰ ਕਰਨਗੇ ਦਾਨਸ਼ੁਦਾ ਦਾ।
ਹਮੇਸ਼ਾ ਹੀ ਬਸਤੀ ਦੀ ਗੱਲ ਕਰਦੇ ਹੋ, ਨਸ਼ੇ ਦੀ ਗੱਲ ਕਰਦੇ ਆਪਾਂ ਕਰ ਦਿੰਦੇ, ਕੀ ਲੱਗ ਰਿਹਾ ਇਸ ਇਲਾਕੇ ਦੇ ਵਿੱਚ ਅ, ਸ਼ੀਤਲ ਅੰਗੁਰਾਲ ਵਰਗਾ ਹੀ MLA ਚਾਹੀਦਾ ਤਾਂ ਕਿ ਉਸ ਇਲਾਕੇ ਤਰੱਕੀ ਪੂਰੇ ਸ਼ਹਿਰ ਦੀ ਤਰੱਕੀ ਨਾਲ ਹੋ ਸਕਦੀ ਹੈ?
ਬਿਲਕੁਲ ਬਿਲਕੁਲ ਜੀ, ਤੁਸੀਂ ਠੀਕ ਆ, ਬਿਲਕੁਲ ਸ਼ੀਤਲ ਅੰਗੁਰਾਲ ਜੀ ਚਾਹੀਦੇ ਆਪਾਂ ਨੂੰ, ਬਹੁਤ ਜਲਦੀ ਸੁਧਾਰ ਕਰਨਗੇ।
ਅ, ਕੋਸ਼ਿਸ਼ ਹੋਰ ਵੀ ਜਿਹੜੇ ਬੰਦੇ ਇਲਾਕੇ ਖੜ੍ਹੇ ਖੜੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ, ਜਿਹੜੇ ਨੌਜਵਾਨ ਹੋ ਵੀ ਹੈ। ਅ, ਬਾਜੀ, ਕੀ ਨਾਮ ਤੁਹਾਡਾ ਜੀ?
ਸਾਹਿਬਪ੍ਰੀਤ ਸਿੰਘ।
ਸਰ ਜੀ, ਕਿੱਦਾਂ ਦੇਖਦੇ ਹੋ, ਅ, ਬਾਜ਼ਾਰ ਹੈ, ਬਸਤੀ ਇਲਾਕੇ ਹੈਗੇ ਆ, ਛੇ ਬਸਤੀ, ਤੁਸੀਂ ਖੁਦ ਨੌਜਵਾਨ ਹੋ। ਅ, ਜਦੋਂ ਬਸਤੀ Jalandhar West ਦੀ ਗੱਲ ਕੀਤੀ ਜਾਂਦੀ, ਪਹਿਲੀ ਗੱਲ ਲੋਕੀ ਹਰ ਬੰਦਾ ਸ਼ਖਸ ਨਾਗਰਿਕ ਖਾਸ ਕਰਕੇ ਬਸਤੀਆਂ ਇਲਾਕਾ ਇਹੀ ਗੱਲ ਬੋਲਦਾ ਵੀ ਇਸ ਇਲਾਕੇ 'ਚ ਨਸ਼ਾ ਬੜਾ, ਨਸ਼ੇ ਨੇ ਇਸ ਗੜ੍ਹ ਨੂੰ ਯਾਨੀ ਕਿ ਇਸ ਬਸਤੀਆਂ ਨੂੰ ਖਤਮ ਕਰਤਾ। ਕਿਸ ਤਰ੍ਹਾਂ ਦੇਖਦੇ ਹੋ?
ਵੈਸੇ ਇਹ ਯਾਰ ਸ਼ੀਤਲ ਅੰਗੁਰਾਲ ਹੀ ਕਰ ਸਕਦੇ ਜੋ ਵੀ ਹੱਲ ਕਰਾ। ਪਹਿਲੇ ਵੀ ਗਲੀ 'ਚ ਦੋ ਤਿੰਨ ਬੰਦੇ ਸਮਾਨ ਪਏ, ਉਹਨਾਂ ਦਾ ਵੀ ਫੜਵਾਇਆ ਉਹਨਾਂ ਨੇ ਸ਼ੀਤਲ ਅੰਗੁਰਾਲ ਨੇ। ਬਸ ਉਹੀ ਜ- ਅਸੀਂ ਤੇ ਉਹਨਾਂ ਨੂੰ ਹੀ ਚਾਹੁੰਦੇ ਹਾਂ, ਉਹੀ ਹੱਲ ਕਰ ਸਕਦੇ, ਹੋਰ ਕੋਈ ਨਹੀਂ ਹੱਲ ਕਰ ਸਕਦਾ ਇਹਨਾਂ ਦਾ।
ਤੁਹਾਨੂੰ ਵੀ ਕਿਤੇ ਮੈਂ ਖੁਦ ਨੌਜਵਾਨ ਆ, ਤੁਹਾਨੂੰ ਪਤਾ ਵੀ ਉਹ ਨੌਜਵਾਨ ਬਚਾਉਣ ਹਮੇਸ਼ਾ ਆਵਾਜ਼ ਚੱਕੀ ਹੈ, ਤੇ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਵੀ ਉਹ ਉਹੀ ਇਸ ਇਲਾਕੇ ਨੂੰ ਬਚਾ ਸਕਦੇ?
ਹਾਂਜੀ, ਉਹੀ ਬਚਾ ਸਕਦੇ, ਹੋਰ ਕੋਈ ਨਹੀਂ ਬਚਾ ਸਕਦਾ।
ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਤੁਸੀਂ ਵੀ, ਮੈਂ ਤਾਂ ਬਾਰ ਬਾਰ ਗੱਲ ਕਰੀ, ਨੌਜਵਾਨ ਹੈ, ਆਉਣ ਵਾਲੀ ਜਿਹੜੀ ਪੀੜ੍ਹੀ ਹੁੰਦੀ ਹੈ, ਫਿਊਚਰ ਜਿਹੜਾ ਨੌਜਵਾਨ ਹੀ ਦੇਸ਼ ਦਾ ਫਿਊਚਰ ਹੁੰਦਾ। ਅਗਰ ਇਸ ਵਕਤ ਖਾਸ ਕਰਕੇ ਜਲੰਧਰ ਵੈਸਟ ਦੀ ਗੱਲ ਕੀਤੀ ਜਾਂਦੀ ਹੈ, ਬਸਤੀਆਂ ਦੀ ਗੱਲ ਕੀਤੀ ਹੈ, ਅਗਰ ਸ਼ੀਤਲ ਅੰਗੁਰਾਲ ਵਰਗੇ ਇਸ ਇਸ ਇਲਾਕੇ ਤੋਂ MLA ਬਣਦੇ ਆ ਤੇ ਤੁਹਾਨੂੰ ਲੱਗਦਾ ਵੀ ਪੂਰੀ ਤਰ੍ਹਾਂ ਜਲੰਧਰ ਵੈਸਟ ਤੋਂ ਨਸ਼ਾ ਜਿਹੜਾ ਬਸਤੀਆਂ ਖਤਮ ਹੋ ਜਾਊਗਾ ਔਰ ਇਸ ਦੇ ਨਾਲ ਹੀ ਪੂਰਾ ਜਲੰਧਰ ਨਸ਼ਾ ਮੁਕਤ ਹੋ ਸਕਦਾ?
ਜੀ ਹੋਏਗਾ, ਜ਼ਰੂਰ ਹੋਏਗਾ, ਜ਼ਰੂਰ ਹੋਏਗਾ, ਨਸ਼ਾ ਮੁਕਤ ਜ਼ਰੂਰ ਹੋਏਗਾ।
ਕਿਸ ਤਰ੍ਹਾਂ ਦਾ ਬੰਦਾ ਚਾਹੀਦਾ?
ਸ਼ੀਤਲ ਅੰਗੁਰਾਲ ਚਾਹੀਦਾ।
ਹਾਂ, ਸੋ ਇਹ ਸਨ ਸਾਰੇ ਦੁਕਾਨਦਾਰ ਜਿਹੜੇ, ਅਹ, ਹਾਂਜੀ ਹਾਂਜੀ, ਸਾਰੇ ਜਿਹੜੇ ਦੁਕਾਨਦਾਰ, ਅਸੀਂ ਗੱਲਬਾਤ ਫਿਰ ਵੀ ਕੋਸ਼ਿਸ਼ ਕਰਦੇ ਹਾਂ। ਅਹ, ਭਾਜੀ, ਬਾਰ ਬਾਰ ਤੁਸੀਂ ਵੀ ਨੌਜਵਾਨ, ਬਾਰ ਬਾਰ ਨੌ- ਨੌਜਵਾਨੀ ਦੀ ਗੱਲ ਆਉਂਦੀ ਹੈ, ਨੌਜਵਾਨੀ ਨੂੰ ਬਚਾਉਣ ਵਾਸਤੇ ਹੀ ਸ਼ੀਤਲ ਅੰਗੁਰਾਲ ਨੇ ਧਰਨਾ ਲਗਾਇਆ ਸੀ, ਤਾਂ ਉਸ ਦੇ ਬਾਵਜੂਦ ਸਰਕਾਰ ਨੇ ਨਹੀਂ ਸੁਣੀ, ਤਾਂ ਉਹਨਾਂ ਨੂੰ ਆਪ ਆਖਿਰਕਾਰ ਆਪਣੀ ਪਾਰਟੀ ਰਿਜ਼ਾਈਨ ਦੇਣਾ ਪਿਆ ਤਾਂ ਬੀਜੇਪੀ ਜਾਂਗੇ। ਕੀ ਲੱਗ ਰਿਹਾ ਵੀ ਹਮੇਸ਼ਾ ਹੀ ਸ਼ੀਤਲ ਅੰਗੁਰਾਲ ਨੌਜਵਾਨੀ ਬਚਾਉਣ ਵਾਸਤੇ ਹਮੇਸ਼ਾ ਖੜੇ ਰਹਿੰਦੇ?
ਹਾਂਜੀ, ਪੂਰਾ ਡਟ ਕੇ ਖੜੇ ਹੁੰਦੇ ਆ ਜੀ। ਉਹ ਚਾਹੁੰਦੇ ਆ ਕਿ ਇੱਥੇ ਵੈਸਟ ਦੇ ਵਿੱਚ ਨਸ਼ਾ ਨਾ ਵਿਕੇ, ਨਾ ਹੀ ਕੋਈ ਗਲਤ ਕੰਮ ਹੋਵੇ। ਸਾਨੂੰ ਸ਼ੀਤਲ ਅੰਗੁਰਾਲ ਵਰਗੇ ਹੀ ਚਾਹੀਦੇ ਆ, ਬਸ ਉਹੀ ਸਾਨੂੰ ਹਰ ਸਾਲ ਉਹੀ ਬਣਨ, ਉਹੀ ਚਾਹੀਦੇ ਆ, ਤਾਂ ਹੀ ਇੱਥੇ ਸੁਧਾਰ ਹੋਣਾ ਵੈਸਟ 'ਚ, ਇੱਦਾਂ ਨਹੀਂ ਸੁਧਾਰ ਹੋਣਾ।
ਗੱਲ ਕੀ ਹੈ, ਜਦੋਂ ਵੀ ਜਲੰਧਰ ਦੀ ਗੱਲ ਕਰਦੇ ਹਾਂ, ਬੜਾ ਇੰਡਸਟਰੀ ਇਲਾਕਾ ਹੈ ਬ- ਬਸਤੀਆਂ ਦਾ, ਹਮੇਸ਼ਾ ਸਪੋਰਟਸ ਸਰਜੀਕਲ ਇੱਥੇ ਨਾਲ ਕੰਪਲੈਕਸ ਹੈਗੇ, ਇਸ ਦੇ ਨਾਲ ਹੀ ਸਪੋਰਟਸ ਦਾ ਕੰਮ ਬੜਾ ਹੁੰਦਾ। ਇਸ ਦੇ ਬਾਵਜੂਦ ਨਸ਼ਾ ਕਿਉਂ ਇਸ ਇਲਾਕੇ ਜ਼ਿਆਦਾ ਆ ਗਿਆ?
ਨਸ਼ਾ ਲੋਕੀ ਬਾਹਰੋਂ ਜਿਹੜੇ ਲੈ ਕੇ ਆਉਂਦੇ ਆ। ਹੁਣ ਸਾਡਾ ਇਲਾਕੇ ਦਾ MLA ਬਣੇਗਾ ਤੇ ਤਾਂ ਹੀ ਸਭ ਕੁਝ ਸਫਾਈ ਹੋਏਗੀ ਨਾ ਇੱਥੋਂ ਦੀ। ਨਸ਼ੇ ਦੀ
ਇਸ ਤੋਂ ਪਹਿਲਾਂ ਜਿਹੜੇ MLA ਬਣੇ, ਕੀ ਉਹਨਾਂ ਨੇ ਇੱਥੇ ਠੱਲ ਨਹੀਂ ਪਾਈ?
ਕੋਈ ਠੱਲ ਨਹੀਂ ਪਾਈ ਜੀ ਇੱਥੇ। ਠੱਲ ਪਾਈ ਹੁੰਦੀ ਤੇ ਅਜੇ ਤੱਕ ਇੱਥੇ ਨਸ਼ਾ ਵਿਕਣਾ ਸੀ।
ਨੌਜਵਾਨ ਖਰਾਬ ਹੋ ਰਹੇ।
ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ।
ਕਿਸ ਤਰ੍ਹਾਂ ਲੱਗਦਾ ਵੀ ਅਗਰ
ਲੋਕੀ ਪੜ੍ਹਾਈ ਵੱਲ ਘੱਟ ਜਾ ਰਹੇ ਆ, ਨਸ਼ੇ ਵੱਲ ਜ਼ਿਆਦਾ ਜਾ ਰਹੇ ਆ।
ਤਾਂ ਕੌਣ ਠੱਲ ਪਾ ਸਕਦਾ, ਕੀ ਦੱਸ ਸਕਦੇ?
ਇਹ ਸਾਡੇ ਸ਼ੀਤਲ ਅੰਗੁਰਾਲ ਜੀ ਹੀ ਪਾ ਸਕਦੇ ਠੱਲ, ਹੋਰ ਕੋਈ ਠੱਲ ਨਹੀਂ ਪਾ ਸਕਦਾ। ਸਾਨੂੰ ਮਾਣ ਆ ਉਹਨਾਂ ਤੇ ਕਿ ਉਹ ਪਾਣਗੇ, ਉਹਨਾਂ ਨੇ ਪਾਣੀ ਪਾਣੀ ਆ ਠੱਲ।
ਤਾਂ ਤੁਸੀਂ ਫਿਰ ਉਹਨਾਂ ਸਾਰੇ ਹੱਕ ਇਲਾਕਾ ਸਾਰਾ ਇ- ਹੱਕ ਦੇ ਵਿੱਚ ਵੋਟ ਕਰਨੀ ਫਿਰ?
ਹਾਂਜੀ, ਵੋਟ ਪਾਵਾਂਗੇ ਜੀ, ਆਪਾਂ ਆਪਣੇ ਭਰਾ ਨੂੰ ਪਾਵਾਂਗੇ ਜੀ।
ਅ, ਸੋ ਇਹ ਸਾਰੇ ਦੁਕਾਨਦਾਰ ਸੀ ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਅ, ਖਾਸ ਬਸਤੀਆਂ ਛੇ, ਤਕਰੀਬਨ ਛੇ ਬਸਤੀਆਂ ਪੈਂਦੀਆਂ ਇਹਦੇ ਵਿੱਚ, ਤੇ ਛੇ ਬਸਤੀਆਂ ਦੇ ਵਿੱਚ ਜਦੋਂ ਵੀ ਬਸਤੀਆਂ ਦੀ ਗੱਲ ਆਉਂਦੀ ਹੈ ਜਲੰਧਰ ਦੇ ਵਿੱਚ, ਅ, ਹਮੇਸ਼ਾ ਹੀ ਗੱਲ ਆਉਂਦੀ ਹੈ ਨਸ਼ੇ ਦੀ। ਤੋਂ ਇਲਾਕਾ ਨਿਵਾਸੀ ਜਿ- ਜਿਸ ਨੂੰ ਅਸੀਂ ਪੁੱਛਦੇ ਹਾਂ, ਉਹ ਸਿਰਫ ਬਸਤੀਆਂ ਦੇ ਵਿੱਚ ਨਸ਼ੇ ਦੀ ਗੱਲ ਕਰਦਾ। ਅਗਰ ਇਸ ਇਲਾਕੇ 'ਚੋਂ ਨਸ਼ਾ ਖਤਮ ਹੋ ਜਾਂਦਾ ਤਾਂ ਬਸਤੀ ਬਹੁਤ ਵੱਡੀ ਅੱਗੇ ਹੋਰ ਅ, ਫਲ ਫੁੱਲ ਸਕਦੀ ਹੈ, ਲੇਕਿਨ ਉਹ ਤਾਂ ਫੁੱਲੇਗੀ ਅਗਰ ਇਲਾਕਾ ਵਾਸੀ ਕਹਿੰਦੇ ਕਿ ਸਾਨੂੰ ਸ਼ੀਤਲ ਅੰਗੁਰਾਲ ਵਰਗਾ ਇਸ ਇਲਾਕੇ ਦਾ MLA ਬਣ ਜਾਵੇ। ਤਾਂ Jalandhਰ ਵੈਸਟ ਦੀ ਜਿਹੜੀ ਜਨਤਾ ਹੈਗੀ ਆ, ਉਹ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਦਿਨ ਪਰ ਦਿਨ ਮੋਢਾ ਨਾਲ ਮੋਢਾ ਲਾ ਕੇ ਖੜੀ ਹੋ ਰਹੀ ਹੈ ਤੇ ਲਗਾਤਾਰ ਚੋਣ ਪ੍ਰਚਾਰ ਵੀ ਤੇਜ਼ ਹੋ ਗਿਆ। ਤੇ ਖੈਰ ਹੁਣ ਦਸ ਜੁਲਾਈ ਨੂੰ ਪਤਾ ਲੱਗੂਗਾ Jalandhਰ ਵੈਸਟ ਦੇ ਲੋਕ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਕਿਸ ਤਰ੍ਹਾਂ ਖੜੇ ਹੁੰਦੇ ਆ ਔਰ ਤੇਰਾਂ ਤਰੀਕ ਨੂੰ ਕਿਸ ਦੇ ਸਿਆਸੀ ਪਾਰਟੀ ਦੇ ਸਿਰ ਤੇ ਤਾਜ ਪਹਿਨਾਉਂਦੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।